ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏ ਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਆਪਾਂ ਵਲੌਗ ਸ਼ੂਟ ਕਰਨ ਆਏ ਹਾਂ ਜੀ ਗੁਰਦੁਆਰਾ ਸ੍ਰੀ ਅੰਤਰ ਆਤਮਾ ਸਾਹਿਬ ਜੀ ਤੇ ਸੁਲਤਾਨਪੁਰ ਲੋਧੀ ਜੇ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਆ ਇਹ। ਤੇ ਆਪਾਂ ਅੰਦਰ ਚੱਲਦੇ ਨਤਮਸਤਕ ਹੁੰਦੇ ਹਾਂ, ਤੁਹਾਨੂੰ ਵੀ ਜਾ ਕੇ ਮੈਂ ਗੁਰੂ ਘਰ ਦੇ ਦਰਸ਼ਨ ਕਰਵਾਉਣਾ ਜੀ। ਤੇ ਗੁਰੂ ਘਰ ਦਾ ਇਤਿਹਾਸ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਥੋੜ੍ਹਾ ਜਿਹਾ ਵੀ ਬਾਬਾ ਜੀ ਕੋਲੇ ਮੁਸਲਮਾਨ ਆਏ ਸੀਗੇ ਤੇ ਆ ਕੇ ਉਹਨਾਂ ਨੂੰ ਪੁੱਛਣ ਲੱਗ ਗਏ ਵੀ ਤੁਸੀਂ ਹਿੰਦੂਆਂ ਦੇ ਗੁਰੂ ਹੋ ਕਿ ਮੁਸਲਮਾਨਾਂ ਦੇ ਗੁਰੂ ਹੋ? ਤੇ ਬਾਬਾ ਜੀ ਨੇ ਫਿਰ ਉਹਨਾਂ ਨੂੰ ਇਹ ਜਵਾਬ ਦਿੱਤਾ ਵੀ ਅਸੀਂ ਤਾਂ ਸਾਂਝੇ ਹਾਂ। ਤੇ ਫਿਰ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਸਾਂਝੇ ਹੋ ਤਾਂ ਕਹਿੰਦੇ ਸਾਡੇ ਨਾਲ ਚੱਲ ਕੇ ਨਮਾਜ਼ ਪੜ੍ਹੋ। ਤੇ ਬਾਬਾ ਜੀ ਉਹਨਾਂ ਦੇ ਨਾਲ ਚਲੇ ਗਏ ਸੀਗੇ ਤੇ ਜਦੋਂ ਉਹ ਮੁਸਲਮਾਨ ਨਮਾਜ਼ ਪੜ੍ਹਨ ਲੱਗੇ ਤੇ ਬਾਬਾ ਜੀ ਸਿੱਧੇ ਹੀ ਖੜ੍ਹੇ ਰਹੇ। ਤੇ ਉਹਨਾਂ ਨੇ ਨਮਾਜ਼ ਰੋਕ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਨਾਲ ਨਮਾਜ਼ ਤਾਂ ਪੜ੍ਹੀ ਨਹੀਂ ਹੈਗੀ, ਵੀ ਤੁਸੀਂ ਤਾਂ ਸਿੱਧੇ ਹੀ ਖੜ੍ਹੇ ਹੋ। ਤੇ ਬਾਬਾ ਜੀ ਨੇ ਫਿਰ ਉਹਨਾਂ ਨੂੰ ਇਹ ਜਵਾਬ ਦਿੱਤਾ, ਕਹਿੰਦੇ ਨਮਾਜ਼ ਤਾਂ ਤੁਸੀਂ ਵੀ ਨਹੀਂ ਪੜ੍ਹੀ ਹੈਗੀ। ਤੇ ਉਹ ਕਹਿੰਦੇ ਵੀ ਅਸੀਂ ਤਾਂ ਨਮਾਜ਼ ਪੜ੍ਹ ਰਹੇ ਹਾਂ। ਤੇ ਫਿਰ ਉਹਨਾਂ ਨੇ ਕਿਹਾ, ਕਹਿੰਦੇ ਤੁਹਾਡਾ ਸਰੀਰ ਤਾਂ ਇੱਥੇ ਹੈਗਾ ਇਸ ਟਾਈਮ, ਪਰ ਤੁਹਾਡਾ ਮਨ ਕਿਤੇ ਹੋਰ ਭਟਕ ਰਿਹਾ ਵਾ, ਵੀ ਤੁਹਾਡਾ ਮਨ ਪਰਮਾਤਮਾ ਵੱਲ ਨਹੀਂ ਹੈਗਾ, ਨਮਾਜ਼ ਵੱਲ ਨਹੀਂ ਹੈਗਾ। ਤੇ ਫਿਰ ਉਸ ਤੋਂ ਬਾਅਦ ਮੁਸਲਮਾਨਾਂ ਨੂੰ ਵਿਸ਼ਵਾਸ ਹੋ ਗਿਆ ਵੀ ਬਾਬਾ ਜੀ ਤਾਂ ਅੰਤਰਯਾਮੀ ਨੇ, ਉਹ ਤਾਂ ਮਨਾਂ ਦੀਆਂ ਜਾਣਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਦਾ ਲੱਗਿਆ ਹੋਇਆ ਬੋਰਡ ਸਾਹਮਣੇ, ਤੇ ਇੱਕ ਬਾਬਾ ਜੀ ਦੀ ਤਸਵੀਰ ਵੀ ਬਣੀ ਹੋਈ ਹੈ ਸਾਹਮਣੇ, ਜਿਹਦੇ ਵਿੱਚ ਉਹ ਮੁਸਲਮਾਨ ਨਮਾਜ਼ ਪੜ੍ਹ ਰਹੇ ਤੇ ਬਾਬਾ ਜੀ ਉੱਦਾਂ ਹੀ ਸਿੱਧਾ ਖੜ੍ਹੇ ਨੇ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ 'ਚ ਤਸਵੀਰ ਲੱਗੀ ਹੋਈ ਹੈ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ, ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਚੱਲ ਕੇ। ਚਲੋ ਜੀ। ਲਓ ਜੀ, ਆਹ ਸੀਗਾ ਆਪਣਾ ਅੱਜ ਦਾ ਵਲੋਗ ਗੁਰਦੁਆਰਾ ਸ਼੍ਰੀ ਅੰਤਰ ਆਤਮਾ ਸਾਹਿਬ ਗੁਰੂ ਸੁਲਤਾਨਪੁਰ ਲੋਧੀ। ਤੇ ਆਪਾਂ ਗੁਰੂ ਘਰ ਨਤਮਸਤਕ ਹੋ ਕੇ ਬਾਹਰ ਆ ਗਏ ਹਾਂ ਜੀ। ਤੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਕੋਈ ਗਲਤੀ ਹੋ ਗਈ, ਕੋਈ ਭੁੱਲ ਚੁੱਕ ਹੋ ਗਈ ਤਾਂ ਮੈਨੂੰ ਮਾਫ ਕਰਿਓ। ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਮੈਂ ਦੱਸਤਾ ਜੀ। ਮੁਸਲਮਾਨਾਂ ਵੱਲੋਂ ਇਹ ਪੁੱਛਿਆ ਗਿਆ ਸੀ ਉਹਨਾਂ ਨੂੰ ਵੀ ਤੁਸੀਂ ਹਿੰਦੂਆਂ ਦੇ ਗੁਰੂ ਹੋ ਕਿ ਮੁਸਲਮਾਨਾਂ ਦੇ, ਤੇ ਬਾਬਾ ਜੀ ਨੇ ਇਹ ਕਿਹਾ ਸੀ ਤਾਂ ਸਾਂਝੇ ਗੁਰੂ ਹਾਂ। ਬਾਕੀ ਤੁਹਾਨੂੰ ਸੰਖੇਪ ਇਤਿਹਾਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਮੈਂ ਦਿਖਾਤਾ, ਤੁਸੀਂ ਉੱਥੇ ਦੇਖ ਸਕਦੇ ਹੋ। ਤੇ ਬਾਕੀ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।